ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ ਮਾਨ ਨੇ ਨੌਵੀਂ ਪਾਤਸ਼ਾਹੀ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਸਥਾਨਾਂ ਤੇ ਵਿਕਾਸ ਕਾਰਜਾਂ ਲਈ ਭੇਂਟ ਕੀਤੇ ਚੈੱਕ। ਇਸ ਦੇ ਨਾਲ ਹੀ ਉਹਨਾਂ ਨੇ Shiromani Akali Dal ਤੇ ਸ਼੍ਰੋਮਣੀ ਕਮੇਟੀ ਤੇ ਕੱਸੇ ਤਿੱਖੇ ਨਿਸ਼ਾਨੇ। ਮਾਨ ਨੇ ਕਿਹਾ ਕਿ ਇਹਨਾਂ ਨੇ ਗੁਰਬਾਣੀ ਨੂੰ ਵੀ ਨਿੱਜੀ ਬਣਾਇਆ। ਨੌਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਗੁਰਦਾਸਪੁਰ, ਫਰੀਦਕੋਟ ਤੇ ਸ੍ਰੀ ਦਮਦਮਾ ਸਾਹਿਬ ਤੋਂ ਹੋਏ ਰਵਾਨਾ। ਰਾਜਪਾਲ ਨੇ ਖਾਲਸੇ ਦੀ ਜਨਮ ਭੂਮੀ ਤੇ ਵਿਧਾਨ ਸਭਾ ਦੇ ਇਜਲਾਸ ਨੂੰ ਦਿੱਤੀ ਮਨਜ਼ੂਰੀ। ਬੈਂਸ ਨੇ ਕਿਹਾ, ਗੁਰੂ ਨਗਰੀ ਸੰਗਤਾਂ ਦੇ ਸਵਾਗਤ ਲਈ ਤਿਆਰ। Tarn taran ਜ਼ਿਮਨੀ ਚੋਣ 'ਚ ਜਿੱਤ ਹਾਸਲ ਕਰਨ ਵਾਲੇ Harmeet Singh Sandhu ਨੇ ਵਿਧਾਇਕ ਅਹੁਦੇ ਦੀ ਚੁੱਕੀ ਸਹੁੰ। ਹਰਮੀਤ ਸੰਧੂ ਨੇ ਕਿਹਾ ਕਿ ਹੁਣ Tarn taran ਦੇ ਲੰਬੇ ਸਮੇਂ ਤੋਂ ਲਟਕੇ ਮਸਲੇ ਹੋਣਗੇ ਹੱਲ। ਇੱਕ ਹਫ਼ਤੇ ਦੇ ਅੰਦਰ ਸ਼ੁਰੂ ਹੋ ਜਾਣਗੇ Tarn taran 'ਚ ਵਿਕਾਸ ਕਾਰਜ। ਆਮ ਆਦਮੀ ਪਾਰਟੀ ਨੇ Punjab University ਦੇ ਮੁੱਦੇ ਤੇ Shiromani Akali Dal ਤੇ ਦੋਹਰਾ ਮਾਪਦੰਡ ਅਪਣਾਉਣ ਦਾ ਲਾਇਆ ਦੋਸ਼। Baltej Pannu ਨੇ ਕਿਹਾ ਕਿ ਬਾਦਲ ਸਰਕਾਰ ਨੇ ਦਿੱਤੀ ਸੀ Punjab University ਨੂੰ ਕੇਂਦਰੀ ਯੂਨੀਵਰਸਿਟੀ 'ਚ ਤਬਦੀਲ ਕਰਨ ਦੀ ਮਨਜ਼ੂਰੀ। ਅਕਾਲੀ ਦਲ ਦੇ ਆਗੂ ਵਿਨਰਜੀਤ ਸਿੰਘ ਗੋਲਡੀ ਨੇ ਮਾਨ ਸਰਕਾਰ ਤੇ ਸਾਂਝ ਕੇਂਦਰਾਂ ਦੇ ਮੁਲਾਜ਼ਮਾਂ ਨੂੰ ਮੁੱਖ ਮੰਤਰੀ ਦੀ ਸੁਰੱਖਿਆ 'ਚ ਲਗਾਉਣ ਦਾ ਲਾਇਆ ਇਲਜ਼ਾਮ। ਗੋਲਡੀ ਸੁਨਾਮ ਦੇ ਸਾਂਝ ਕੇਂਦਰ ਦਾ ਦੌਰਾ ਕਰਨ ਪਹੁੰਚੇ ਸਨ, ਜਿੱਥੇ ਉਹਨਾਂ ਨੂੰ ਖਾਲੀ ਕੁਰਸੀਆਂ ਆਈਆਂ ਨਜ਼ਰ। ਤੇ ਹੁਣ ਖਬਰਾਂ ਦਾ ਵਿਸਥਾਰ। ਮੁੱਖ ਮੰਤਰੀ Bhagwant Mann ਨੇ ਨੌਵੇਂ ਪਾਤਸ਼ਾਹੀ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਸਥਾਨਾਂ ਦੇ ਵਿਕਾਸ ਕਾਰਜਾਂ ਲਈ ਅੱਜ ਚੈੱਕ ਭੇਂਟ ਕੀਤੇ। ਇਸ ਦੇ ਨਾਲ ਹੀ ਉਹਨਾਂ ਨੇ Shiromani Akali Dal ਅਤੇ ਸ਼੍ਰੋਮਣੀ ਕਮੇਟੀ ਤੇ ਤਿੱਖੇ ਨਿਸ਼ਾਨੇ ਕੱਸੇ। ਮਾਨ ਨੇ ਕਿਹਾ ਕਿ ਇਹਨਾਂ ਨੇ ਸਰਬ ਸਾਂਝੀ ਗੁਰਬਾਣੀ ਨੂੰ ਵੀ ਨਿੱਜੀ ਬਣਾਇਆ ਹੈ। ਹੁਣ ਸ਼੍ਰੋਮਣੀ ਕਮੇਟੀ ਦੇ YouTube channel ਤੇ ਇੱਕ ਹਫ਼ਤੇ ਦੀ ਪਾਬੰਦੀ ਲੱਗੀ ਹੈ। ਇਹ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਤੇ ਬੁਲਾਉਣਾ ਚਾਹੁੰਦੇ ਨੇ। ਮਾਨ ਨੇ ਕਿਹਾ ਕਿ ਮੈਂ ਲੰਬੇ ਸਮੇਂ ਤੋਂ ਇਸ ਦੀ ਉਡੀਕ ਕਰ ਰਿਹਾ ਹਾਂ। ਉੱਥੇ ਮੈਂ ਇਹਨਾਂ ਦੇ ਕੱਚੇ ਚਿੱਠੇ ਖੋਲਾਂਗਾ। ਇਹਨਾਂ ਨੇ ਧਰਮ ਨੂੰ ਕਿਵੇਂ ਲੁੱਟਿਆ ਤੇ ਗੋਲਕਾਂ ਦੀ ਮਾਇਆ ਕਿੱਥੇ ਖਰਚੀ, ਇਸ ਬਾਰੇ ਸਾਨੂੰ ਪੂਰੀ ਜਾਣਕਾਰੀ ਹੈ। ਮਾਨ ਨੇ ਕਿਹਾ ਕਿ ਸਾਨੂੰ ਮਰਿਆਦਾ ਦੇ ਉਲੰਘਣ ਲਈ ਜ਼ਿੰਮੇਵਾਰ ਉਹ ਲੋਕ ਦੱਸ ਰਹੇ ਨੇ ਜਿਨ੍ਹਾਂ ਨੇ ਆਪ ਆਪਣੀ ਨਿਯੁਕਤੀ ਵੇਲੇ ਮਰਿਆਦਾ ਭੰਗ ਕੀਤੀ ਹੈ।
ਸਰਬ ਸਾਂਝੀ ਗੁਰਬਾਣੀ, ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ, ਉਹ ਤਾਂ ਸਭ ਦੀ ਹੈ। ਉਹਨੂੰ ਵੀ ਐਂ ਰੱਖਿਆ ਵੀ ਸਾਡੀ ਹੈ, ਇਹ ਇੱਕੋ ਚੈਨਲ ਦੀ ਹੈ। ਅਸੀਂ ਜਦੋਂ ਵਿਧਾਨ ਸਭਾ 'ਚ ਬਿੱਲ ਲਿਆਂਦਾ, ਕਹਿੰਦੇ ਨਾ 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 ਨਾ, ਇਹ ਨਹੀਂ ਹੋ ਸਕਦਾ, ਅਸੀਂ ਚੈਨਲ ਬਣਾਵਾਂਗੇ ਆਪਣਾ। ਬਣਾ ਲਿਆ, ਬਣਾ ਲਿਆ, ਛੱਡੋ। ਅੱਜ ਦੇ ਅਖਬਾਰਾਂ 'ਚ ਖਬਰ ਪੜ੍ਹੀ ਹੈ, ਜਿਹੜਾ YouTube ਦਾ ਚੈਨਲ ਬਣਾਇਆ ਸੀ ਉਹ ਤੇ ਵੀ ਹਫ਼ਤੇ ਦੀ ਪਾਬੰਦੀ ਲਾਈ ਬੈਠੇ ਨੇ। ਕਿਹਾ ਜਾ ਰਿਹਾ ਹੈ ਕਿ ਸ਼ਾਇਦ Bhagwant Mann ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਕਹੀ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ। ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ। ਇਹ ਬੁਲਾ ਲਓ, ਮੈਂ ਦੱਸਦਾ ਨਹੀਂ ਕੁਛ ਵੀ ਕੀ ਹੈ, ਕਿਉਂਕਿ ਆਪਦਾ ਝੁੱਗਾ ਚੱਕੀਏ ਨਾ, ਆਪਦਾ ਹੀ ਨੰਗਾ ਹੁੰਦਾ ਢਿੱਡ। ਮੈਂ ਕੁਛ ਨਹੀਂ ਦੱਸਣਾ ਚਾਹੁੰਦਾ, ਪਰ ਤੁਸੀਂ ਐਂ ਕਰੋ, ਬੁਲਾ ਲਓ ਮੈਨੂੰ, ਸਕੱਤਰੇਤ 'ਚ ਬੁਲਾ ਲਓ, ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ। ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ 'ਚ ਵੀ ਆਏ ਆਏ ਇਹਨਾਂ ਨੇ ਧਰਮ ਨੂੰ ਲੁੱਟਿਆ, ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ, ਇਹਦੇ ਨਾਲ ਆ ਬਣਿਆ, ਇਹਦੇ ਨਾਲ ਆ ਬਣਿਆ, ਇੱਥੋਂ ਇੰਨਾ ਪੈਸਾ ਆਇਆ ਸੀ, ਉਹ ਕਿੱਥੇ ਗਿਆ, ਐਂ ਧਰ ਦੂੰਗਾ ਮੈਂ ਸਾਰਿਆਂ ਸਾਹਮਣੇ। ਬੁਲਾਓ, ਮੈਂ ਅੱਜ ਕਹਿਣਾ ਚਾਹੁੰਦਾ, ਬੁਲਾ ਲਿਓ। ਮੇਰੇ ਕੋਲ ਸਾਰਾ ਕੁਝ ਰੈਡੀ ਪਿਆ, ਪਰ ਮੈਂ ਕਿਉਂਕਿ ਰਾਜਨੀਤਿਕ ਤੌਰ ਤੇ ਮੈਂ ਧਰਮ ਨੂੰ ਵਿੱਚ ਲੈਣਾ ਨਹੀਂ ਚਾਹੁੰਦਾ ਕਦੇ ਵੀ। ਸਾਰਿਆਂ ਨੂੰ ਮਨਾਉਣ ਦਾ ਹੱਕ ਹੈ। ਬੀਜੇਪੀ ਨੇ ਕੱਲ ਭਾਈ ਜੈਤਾ ਜੀ ਮਿਊਜ਼ੀਅਮ 'ਚ ਵੀ ਤੇ ਉੱਥੇ ਉਹਨਾਂ ਨੇ ਵੀ ਆਪਣੀ ਯਾਤਰਾ ਪਾਈ ਲਿਆਂਦੀ ਹੈ, ਹੱਕ ਹੈ। ਸ਼੍ਰੋਮਣੀ ਕਮੇਟੀ ਦੀ ਅਸਾਮ ਤੋਂ ਯਾਤਰਾ ਚੱਲੀ, ਹੱਕ ਹੈ। ਕੋਈ ਹੋਰ ਧਾਰਮਿਕ ਸੰਸਥਾ ਹੈ, ਉਹ ਵੀ ਮਨਾਵੇ ਗੁਰੂ ਸਾਹਿਬ ਦਾ, ਆਪਦੇ ਹਿਸਾਬ ਨਾਲ ਮਨਾਵੇ, ਹੱਕ ਹੈ। ਐਂ ਕਿਉਂ ਕਹੀ ਜਾਂਦੇ ਨੇ ਸਾਡਾ ਹੱਕ ਹੈ, ਇਹਨਾਂ ਦਾ ਹੱਕ ਨਹੀਂ? ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ, ਸਰਕਾਰਾਂ ਆਪਦੇ ਕੰਮ ਕਰਨ। ਫਿਰ ਜਦੋਂ 300 ਸਾਲ ਆਇਆ ਸੀ, ਉਹ ਸਰਕਾਰ ਕਿਹਦੀ ਸੀ? ਉਹ ਸਰਕਾਰ ਨੇ ਮਨਾਇਆ ਸੀ, ਤੇ ਬਾਦਲ ਸਾਹਿਬ ਦੀ ਸਰਕਾਰ ਹੀ ਸੀ ਉਦੋਂ। ਉਦੋਂ ਨਹੀਂ ਸਰਕਾਰਾਂ ਸੀ ਉਹ। ਹੁਣ ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ ਕੰਮ। ਕਾਰਨ ਕੀ ਹੈ? ਹੁਣ ਲੋਕ ਨਾ ਧਰਮ ਵਾਲੇ ਪਾਸਿਓਂ ਵੀ ਇਹਨਾਂ ਤੇ ਯਕੀਨ ਕਰਨੋਂ ਹਟ ਗਏ। ਹੁਣ ਉਧਰਲੇ ਪਾਸੇ ਵੀ ਜ਼ਮੀਨ ਖੁੱਸਦੀ ਜਾਂਦੀ ਹੈ। ਉਹ ਤਾਂ ਕਰਕੇ ਫਿਰ ਉਹ ਜਿਹੜੇ ਆਪਣੇ ਆਕਾਵਾਂ ਤੋਂ ਇੱਕ ਹੁੰਦੇ ਨੇ ਵੀ ਕਿਵੇਂ ਕਰਨਾ ਹੈ, ਉਹ ਕਹਿੰਦੇ ਐਂ ਕਰ ਦੋ। ਹੁਣ ਉਹ ਬੰਦੇ ਮਰਿਆਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ, ਅਸੀਂ ਤਾਂ ਹੈ ਨਹੀਂ, ਇਸ ਤਾਂ ਪਿੱਛੇ ਆ। ਉਹ ਬੰਦੇ ਮਰਿਆਦਾ ਦੱਸਣ ਜਿਨ੍ਹਾਂ ਦੀ ਆਪਦੀ ਨਿਯੁਕਤੀ ਵੇਲੇ ਮਰਿਆਦਾ ਭੰਗ ਹੋਈ ਸੀ। ਹਜੇ ਤੱਕ ਉਹ ਪ੍ਰਮਾਣ ਪੱਤਰ ਲੈਂਦੇ ਫਿਰਦੇ ਨੇ ਵੀ ਸਾਨੂੰ ਮੰਨ ਲਓ, ਦੁਬਾਰੇ ਬੰਨ੍ਹ ਲੈਂਦੇ ਆ ਪੱਗ, ਇਹ ਆ ਦਸਤਾਰ ਦੁਬਾਰੇ ਸਜਾ ਲੈਂਦੇ ਆ। ਉਦੋਂ ਫਿਰ ਉਦੋਂ ਮਰਿਆਦਾ ਕਿੱਥੇ ਸੀ ਜਦੋਂ ਦੁਪਹਿਰ ਦੇ 2 ਵਜੇ ਗਏ ਸੀਗੇ ਤਖਤ ਸਾਹਿਬ, ਅਕਾਲ ਤਖਤ ਸਾਹਿਬ ਦੀ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ, ਉਹ ਉੱਤੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰਦਾ ਮੈਂ, ਪਦਵੀ ਤਾਂ ਹਮੇਸ਼ਾ ਸਤਿਕਾਰ ਰਹੂਗਾ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਤਿੰਨ ਨਗਰ ਕੀਰਤਨ ਪੰਜਾਬ ਦੇ ਤਿੰਨ ਸ਼ਹਿਰਾਂ ਗੁਰਦਾਸਪੁਰ, ਫਰੀਦਕੋਟ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸ੍ਰੀ ਅਨੰਦਪੁਰ ਸਾਹਿਬ ਲਈ ਰਵਾਨਾ ਕੀਤੇ ਗਏ। ਪੰਜਾਬ ਦੇ ਰਾਜਪਾਲ ਨੇ ਵੀ 24 ਨਵੰਬਰ ਨੂੰ ਖਾਲਸੇ ਦੀ ਜਨਮ ਭੂਮੀ ਤੇ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਦੇ ਨਾਲ ਹੀ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਸੰਗਤਾਂ ਦੇ ਸਵਾਗਤ ਲਈ ਪੂਰੀ ਤਰ੍ਹਾਂ ਤਿਆਰ ਹੈ। ਪੰਜਾਬ ਦੇ ਸਿੱਖਿਆ ਮੰਤਰੀ Harjot Bains ਨੇ ਕਿਹਾ ਕਿ ਸ਼ਹੀਦੀ ਸਮਾਗਮਾਂ ਦੌਰਾਨ ਕਰੀਬ 1 ਕਰੋੜ ਲੋਕਾਂ ਦੇ ਪਹੁੰਚਣ ਦੀ ਸੰਭਾਵਨਾ ਹੈ। ਉਹਨਾਂ ਦੇ ਰਹਿਣ ਦੀ ਵਿਵਸਥਾ ਲਈ ਤਿੰਨ ਟੈਂਟ ਸਿਟੀ ਤੇ ਟਰੈਕਟਰ ਟਰਾਲੀਆਂ ਲਈ ਵੱਖਰੀ ਟੈਂਟ ਸਿਟੀ ਬਣਾਈ ਗਈ ਹੈ। ਇਸ ਤੋਂ ਇਲਾਵਾ ਸ੍ਰੀ ਅਨੰਦਪੁਰ ਸਾਹਿਬ ਦੇ ਚਾਰੇ ਕੋਨਿਆਂ 'ਚ 30 ਪਾਰਕਿੰਗ ਸਥਾਨ ਬਣਾਏ ਗਏ ਨੇ।
ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਆਖਿਆ ਕਿ ਲਗਭਗ 1 ਕਰੋੜ ਸੰਗਤ ਆਊਗੀ, ਤਾਂ ਉਹਨਾਂ ਦੇ ਰਹਿਣ ਦੀ ਵਿਵਸਥਾ ਕਰਨ ਦੇ ਲਈ ਪਹਿਲੀ ਵਾਰੀ ਜਿਹੜੀ ਹੈ ਸ਼੍ਰੀ ਅਨੰਦਪੁਰ ਸਾਹਿਬ ਤਿੰਨ ਟੈਂਟ ਸਿਟੀਜ਼ ਜਿਹੜੀਆਂ ਸਥਾਪਿਤ ਕੀਤੀਆਂ ਗਈਆਂ। ਇਹਨਾਂ ਤਿੰਨ ਟੈਂਟ ਸਿਟੀਜ਼ ਦੇ ਵਿੱਚੋਂ ਜਿਹੜੀ ਸਭ ਤੋਂ ਵੱਡੀ ਟੈਂਟ ਸਿਟੀ ਹੈ, ਉਹ ਪਿੰਡ ਚੰਡੇਸਰ ਚ ਹੈ, ਇੱਥੋਂ 3 ਕਿਲੋਮੀਟਰ, ਜਿੱਥੇ ਆਪਾਂ ਬੈਠੇ ਹਾਂ ਇੱਥੋਂ ਲਗਭਗ 2.5 ਕਿਲੋਮੀਟਰ ਦੂਰ ਤੇ ਤਖਤ ਸਾਹਿਬ ਤੋਂ 3 ਕਿਲੋਮੀਟਰ ਦੂਰ 70 ਏਕੜਾਂ ਦੇ ਵਿੱਚ, 70 ਕਿੱਲਿਆਂ ਦੇ ਵਿੱਚ ਉਹ ਟੈਂਟ ਸਿਟੀ ਤਿਆਰ ਹੋਈ ਹੈ ਜੀ। ਐਦਾਂ ਹੀ ਜਦੋਂ ਆਪਾਂ, ਕਿਉਂਕਿ ਜ਼ਿਆਦਾ ਸੰਗਤ ਮਾਝੇ ਤੇ ਦੁਆਬੇ 'ਚ ਆਉਣੀ ਹੈ, ਇਸ ਕਰਕੇ ਵੱਡੀ ਟੈਂਟ ਸਿਟੀ ਹੈ। ਝਿੰਜੜੀ ਦੇ ਵਿੱਚ ਜਦੋਂ ਆਪਾਂ ਚੰਡੀਗੜ੍ਹ ਤੋਂ ਆਉਂਦੇ, ਆਪ ਜੀ ਨੇ ਦੇਖਿਆ ਹੋਣਾ, ਇੱਕ ਟੈਂਟ ਸਿਟੀ ਤਿਆਰ ਹੋਈ ਹੈ ਤੇ ਇੱਕ ਟੈਂਟ ਸਿਟੀ ਸਾਡੀ ਪੀਐਸਪੀਸੀਐਲ ਪਾਵਰ ਕਲੋਨੀ 'ਚ, ਤੋਂ ਤਿੰਨ ਟੈਂਟ ਸਿਟੀਜ਼ ਤਿਆਰ ਕੀਤੀਆਂ ਗਈਆਂ। ਪੰਜਾਬ ਦਾ ਸੱਭਿਆਚਾਰ ਹੈ, ਅਸੀਂ ਸ਼ਹੀਦੀ ਜੋੜ ਮੇਲਿਆਂ ਤੇ ਦੇਖਿਆ, ਅਸੀਂ ਹੋਲੇ ਮਹੱਲੇ 'ਚ ਦੇਖਦੇ ਹਾਂ ਕਿ ਪੂਰੇ ਪੰਜਾਬ 'ਚੋਂ ਟਰੈਕਟਰ ਟਰਾਲੀਆਂ ਤੇ ਜਿਹੜੀ ਸੰਗਤ ਹੈ ਪੰਜਾਬ ਦੇ ਵੱਖ-ਵੱਖ ਪਿੰਡਾਂ ਤੋਂ ਉਹ ਆਉਂਦੀ ਹੈ। ਹਰ ਸਾਲ ਹੋਲੇ ਮਹੱਲੇ ਤੇ ਪੰਜਾਬ ਦੇ ਲਗਭਗ ਹਰ ਪਿੰਡ ਤੋਂ, ਚਾਹੇ ਮਾਲਵਾ ਹੋਵੇ, ਮਾਝਾ ਹੋਵੇ, ਦੁਆਬਾ ਹੋਵੇ, ਟਰਾਲੀਆਂ। ਤਾਂ ਇਸ ਵਾਰੀ ਅਸੀਂ ਇੱਕ ਨਵਾਂ ਐਕਸਪੈਰੀਮੈਂਟ ਕੀਤਾ ਹੈ। ਪਹਿਲੀ ਵਾਰੀ ਇੱਕ ਆਪਣੇ ਆਪ 'ਚ ਇੱਕ ਨਵਾਂ ਕਨਸੈਪਟ, ਟਰੈਕਟਰ ਟਰਾਲੀ ਸਿਟੀ ਜਿਹੜੀ ਅਸੀਂ ਜਿਵੇਂ ਟੈਂਟ ਸਿਟੀ ਹੈ, ਐਦਾਂ ਹੀ 10 ਕਿੱਲਿਆਂ 'ਚ, ਤੇ ਹਮੇਸ਼ਾ ਕਿਉਂਕਿ ਉਹਦੇ 'ਚ ਬਜ਼ੁਰਗ ਵੀ ਹੁੰਦੇ ਆ, ਉਹਨਾਂ ਦੀ ਇੱਛਾ ਹੁੰਦੀ ਹੈ ਕਿ ਅਸੀਂ ਬਿਲਕੁਲ ਸ਼ਹਿਰ ਦੇ ਤਖਤ ਸਾਹਿਬ ਦੇ ਬਿਲਕੁਲ, ਗੁਰੂ ਘਰ ਦੇ ਬਿਲਕੁਲ ਨੇੜੇ ਜਾਈਏ। ਤਾਂ ਤਖਤ ਸਾਹਿਬ ਤੋਂ ਲਗਭਗ 1 ਕਿਲੋਮੀਟਰ ਦੂਰ ਤੇ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਮਹਿਜ 700 ਮੀਟਰ ਦੂਰ 10 ਏਕੜਾਂ 'ਚ ਅਸੀਂ ਇੱਕ ਟਰੈਕਟਰ ਟਰਾਲੀ ਸਿਟੀ ਬਣਾਈ ਹੈ। ਉੱਥੇ ਇਸ਼ਨਾਨ ਦੀ ਵਿਵਸਥਾ, ਬਾਥਰੂਮਸ ਦੀ ਵਿਵਸਥਾ, ਸੀਸੀਟੀਵੀ ਕੈਮਰੇ, ਬਿਲਕੁਲ ਜਿੱਥੇ ਆਪਾਂ ਬੈਠੇ ਹਾਂ ਇੱਥੋਂ ਹਾਰਡਲੀ 200 ਮੀਟਰ ਪਾਰ ਜਦੋਂ ਇਹ ਟਰੈਕਟਰ ਟਰਾਲੀ ਸਿਟੀ ਹੈ। ਤੇ ਇਹ ਵੀ ਆਪਣੇ ਆਪ 'ਚ ਜਿਵੇਂ ਆਪਾਂ ਕਿਸਾਨ ਅੰਦੋਲਨ 'ਚ ਦੇਖਿਆ ਸੀ ਕਿ ਪੂਰੇ ਪੰਜਾਬ ਦੀ ਤਸਵੀਰ ਇਸ ਟਰੈਕਟਰ ਟਰਾਲੀ ਸਿਟੀ 'ਚ ਦੇਖਣ ਨੂੰ ਮਿਲੂਗੀ। ਵੱਖ-ਵੱਖ ਪਿੰਡਾਂ ਤੋਂ ਇੱਥੇ ਆ ਕੇ ਜਿਹੜੇ ਸੰਗਤ ਹੈ ਉਹ ਰੁਕ ਸਕਦੀ ਹੈ, ਸੀਸੀਟੀਵੀ ਕੈਮਰਾਸ ਦੀ ਵਿਵਸਥਾ ਹੈ। ਐਦਾਂ ਹੀ ਸੰਗਤਾਂ ਨੂੰ ਇਹਦੇ ਲਈ ਅਨੰਦਪੁਰ ਸਾਹਿਬ ਦੇ ਚਾਰੋਂ ਦਿਸ਼ਾਵਾਂ 'ਚ 30 ਪਾਰਕਿੰਗਸ ਜਿਹੜੀਆਂ ਬਣਾਈਆਂ ਗਈਆਂ ਨੇ।
Tarn taran ਵਿਧਾਨ ਸਭਾ ਜ਼ਿਮਨੀ ਚੋਣ 'ਚ ਜਿੱਤ ਹਾਸਲ ਕਰਨ ਵਾਲੇ ਆਮ ਆਦਮੀ ਪਾਰਟੀ ਦੇ ਉਮੀਦਵਾਰ Harmeet Singh Sandhu ਨੇ ਅੱਜ ਵਿਧਾਇਕ ਅਹੁਦੇ ਦੀ ਸਹੁੰ ਚੁੱਕ ਲਈ ਹੈ। ਵਿਧਾਨ ਸਭਾ 'ਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਉਹਨਾਂ ਨੂੰ ਸਹੁੰ ਚੁਕਾਈ। ਹਰਮੀਤ ਸੰਧੂ ਆਪਣਾ ਪਹਿਲਾ ਵਿਧਾਨ ਸਭਾ ਸੈਸ਼ਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਤਾਬਦੀ ਸਮਾਰੋਹ ਦੇ ਮੌਕੇ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਅਟੈਂਡ ਕਰਨਗੇ। ਹਰਮੀਤ ਸਿੰਘ ਸੰਧੂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੈਂ ਗੁਰੂ ਅਰਜਨ ਦੇਵ ਜੀ ਅਤੇ Tarn taran ਦੀ ਜਨਤਾ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਚੌਥੀ ਵਾਰ ਮੈਨੂੰ ਇਹ ਮੌਕਾ ਦਿੱਤਾ। ਵਿਧਾਇਕ ਬਣਨ ਨਾਲ Tarn taran ਦੇ ਲੰਬੇ ਸਮੇਂ ਤੋਂ ਲਟਕੇ ਮਸਲੇ ਹੱਲ ਹੋਣਗੇ। ਸਹੁੰ ਚੁੱਕਣ ਦੇ ਇੱਕ ਹਫ਼ਤੇ ਦੇ ਅੰਦਰ ਵਿਕਾਸ ਕਾਰਜ ਸ਼ੁਰੂ ਹੋ ਜਾਣਗੇ। ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਹਾਂ ਕਿ ਮੇਰਾ ਪਹਿਲਾ ਵਿਧਾਨ ਸਭਾ ਇਜਲਾਸ ਗੁਰੂ ਚਰਨਾਂ 'ਚ ਹਾਜ਼ਰੀ ਲਗਵਾਉਣ ਨਾਲ ਸ਼ੁਰੂ ਹੋਵੇਗਾ।
ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ, ਜਿਨ੍ਹਾਂ ਨੇ ਮਹਾਰਾਜ ਦੀ ਜਿੱਥੇ ਮੈਂ ਸਮਝਦਾ ਬਹੁਤ ਵੱਡੀ ਕਿਰਪਾ ਹੋਈ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਦੀ। ਔਰ ਦੂਸਰਾ ਮੈਂ Tarn taran ਦੇ ਸਾਰੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਚੌਥੀ ਵਾਰਾਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਈਆਂ ਨੇ ਔਰ ਜਿਸ ਤਰੀਕੇ ਨਾਲ ਅੱਗੇ ਲੋਕਾਂ ਦਾ ਪਿਆਰ ਸਤਿਕਾਰ ਮਿਲਦਾ ਰਿਹਾ ਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ Tarn taran ਦੇ ਜਨਤਾ ਦੇ ਕਈ ਕੰਮ ਜਿਹੜੇ ਖੜ੍ਹੇ ਸੀਗੇ, ਡਿਵੈਲਪਮੈਂਟ ਦੇ ਸੀਗੇ, ਹੋਰ ਮੁੱਦੇ ਸੀਗੇ, ਇਸ਼ੂ ਸੀਗੇ, ਉਹ ਵੀ ਜਿਹੜੇ ਆ ਹੁਣ ਹੱਲ ਹੋਣਗੇ ਮੈਂ ਸਮਝਦਾ। ਔਰ ਸਾਡੇ ਕਨਵੀਨੀਅਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਔਰ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਇੱਕੋ ਗੱਲ ਕਹੀ ਸੀ ਵੀ ਜਿੱਦਣ ਵਿਧਾਨ ਸਭਾ ਦੀ ਸਹੁੰ ਚੁੱਕੋਗੇ, ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਉਹ ਕੰਮ ਸਾਡੇ ਇਲਾਕੇ ਦੇ ਸ਼ੁਰੂ ਹੋ ਜਾਣਗੇ। ਔਰ ਅੱਜ ਵੀ ਇਹੋ ਗੱਲ ਹੋਈ, ਸੀਐਮ ਸਾਹਿਬ ਨੇ ਇਹੋ ਗੱਲ ਕਹੀ ਹੈ ਕਿ ਇੱਕ ਹਫ਼ਤੇ ਦੇ ਵਿੱਚ ਅੱਜ ਹੀ ਉਹਨਾਂ ਨੇ ਅਫਸਰਾਂ ਨੂੰ ਵੀ ਕਹਿ ਦਿੱਤਾ ਵੀ ਜਿਹੜੇ ਵੀ ਇਲੈਕਸ਼ਨ ਦੇ ਦੌਰਾਨ ਕੋਈ ਸਾਡੇ Tarn taran ਦੇ ਕੰਮ ਹੋਣ ਵਾਲੇ ਸੀ, ਇਲਾਕੇ ਦੇ ਕੰਮ ਹੋਣ ਵਾਲੇ ਸੀ, ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੇ ਸ਼ੁਰੂ ਹੋਣਗੇ। ਔਰ ਮੈਂ ਸਮਝਦਾ ਦੂਸਰਾ ਕਿ ਆਪਣੇ ਆਪ ਨੂੰ ਵੀ ਭਾਗਾਂ ਵਾਲਾ ਸਮਝਦਾ ਕਿ ਇਹ ਚੌਥੀ ਵਾਰ, ਕਿਉਂਕਿ ਅੱਗੇ ਤੇ ਅਸੈਂਬਲੀ 'ਚ ਇੱਥੇ ਆ ਕੇ ਬੈਠ ਜੀਦਾ ਸੀਗਾ, ਔਰ ਮੈਂ ਭਾਗਾਂ ਵਾਲਾ ਸਮਝਦਾ ਕਿ ਪਰਮਾਤਮਾ ਦੀ ਮਿਹਰ ਦੇ ਨਾਲ ਅਨੰਦਪੁਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਦੇ ਵਿੱਚ ਮੇਰਾ ਪਹਿਲਾ ਸੈਸ਼ਨ ਹੋਣਾ।
ਤੇ ਇਹ ਤੋਂ ਵੱਡੀ ਖੁਸ਼ੀ ਮੈਨੂੰ ਕੀ ਹੋ ਸਕਦੀ ਆ? ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਵੀ ਲਵਾਵਾਂਗੇ ਔਰ ਗੁਰੂ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰਾਂਗੇ। ਸੋ ਇਹੋ ਮੈਂ ਕਹਿਣਾ।
ਆਮ ਆਦਮੀ ਪਾਰਟੀ ਨੇ Punjab University ਦੇ ਮੁੱਦੇ ਤੇ Shiromani Akali Dal ਤੇ ਦੋਹਰਾ ਮਾਪਦੰਡ ਅਪਣਾਉਣ ਦਾ ਦੋਸ਼ ਲਾਇਆ ਏ। ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ Baltej Pannu ਨੇ ਕਿਹਾ ਕਿ ਅਕਾਲੀ ਦਲ ਆਪਣੀ ਗੁਆਚੀ ਰਾਜਨੀਤਿਕ ਜ਼ਮੀਨ ਮੁੜ ਪ੍ਰਾਪਤ ਕਰਨ ਲਈ Punjab University ਵਰਗੇ ਸੰਵੇਦਨਸ਼ੀਲ ਮੁੱਦੇ ਤੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਨੇ Punjab University ਪਹੁੰਚ ਕੇ ਦਾਅਵਾ ਕੀਤਾ ਸੀ ਕਿ ਅਕਾਲੀ ਦਲ ਯੂਨੀਵਰਸਿਟੀ ਨੂੰ ਬਚਾਉਣ ਲਈ ਲੜਾਈ ਲੜੇਗਾ। ਪੰਨੂ ਨੇ ਇੱਕ ਪੁਰਾਣੀ ਸਰਕਾਰੀ ਚਿੱਠੀ ਦਾ ਹਵਾਲਾ ਦਿੰਦਿਆਂ Sukhbir Badal ਦੇ ਬਿਆਨ ਨੂੰ ਹਾਸੋਹੀਣਾ ਦੱਸਿਆ ਤੇ ਖੁਲਾਸਾ ਕੀਤਾ ਕਿ ਅਕਾਲੀ ਦਲ ਦੀ ਸਰਕਾਰ ਨੇ ਹੀ ਲਿਖਤੀ ਰੂਪ 'ਚ ਨੋ ਆਬਜੈਕਸ਼ਨ ਸਰਟੀਫਿਕੇਟ ਦਿੱਤਾ ਸੀ ਕਿ ਜੇਕਰ Punjab University ਨੂੰ ਕੇਂਦਰੀ ਯੂਨੀਵਰਸਿਟੀ 'ਚ ਤਬਦੀਲ ਕੀਤਾ ਜਾਂਦਾ ਹੈ ਤਾਂ ਪੰਜਾਬ ਸਰਕਾਰ ਨੂੰ ਕੋਈ ਇਤਰਾਜ਼ ਨਹੀਂ ਹੋਵੇਗਾ।
ਅਕਾਲੀ ਦਲ ਬਾਦਲ ਦਾ ਦੋਹਰਾ ਚਿਹਰਾ ਕਿੰਨੀ ਕੁ ਵਾਰੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਇਆ, ਜੇ ਇਹੀ ਗਿਣਨ ਲੱਗ ਜਾਈਏ ਤੇ ਕਈ ਮਿੰਟ ਲੱਗ ਜਾਣੇ ਆ। ਚਾਹੇ ਉਹ ਪਾਣੀਆਂ ਵਾਲਾ ਮਾਮਲਾ ਹੋਵੇ, SYL ਵਾਲਾ ਮਾਮਲਾ ਹੋਵੇ, ਪੈਸੇ ਲੈ ਕੇ ਨਹਿਰ ਜਿਹੜੀ ਆ ਉਹ ਕਢਵਾਉਣ ਦੀ ਇਜਾਜ਼ਤ ਦਿੱਤੀ ਇਹਨਾਂ ਨੇ। ਜਦੋਂ ਤਿੰਨ ਖੇਤੀ ਦੇ ਕਾਨੂੰਨ ਆਉਂਦੇ ਨੇ ਤਾਂ ਇਹੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨੂੰ ਕਹਿੰਦਾ ਕਿ ਇਹਨਾਂ ਕਾਨੂੰਨਾਂ ਦੀ ਕੋਈ ਗੱਲ ਹੀ ਨਹੀਂ, ਅਸੀਂ ਲਾਗੂ ਕਰਵਾ ਲਾਂਗੇ। ਜਦੋਂ ਵਿਰੋਧ ਹੋਇਆ ਫਿਰ ਅਸਤੀਫੇ ਦੇਣ ਤੁਰ ਪਏ। ਪਿਛਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰੀ Punjab University ਦੇ ਵਿੱਚ ਜਾਂਦੇ ਨੇ ਤੇ ਇਹ ਕਹਿੰਦੇ ਨੇ ਕਿ ਅਕਾਲੀ ਦਲ ਬਾਦਲ ਜਿਹੜਾ ਉਹ ਇਸ ਲੜਾਈ ਨੂੰ ਅੱਗੇ ਲੈ ਕੇ ਜਾਊਗਾ। ਕਿਆ ਹਾਸੋਹੀਣੀ ਗੱਲ ਹੈ। ਆ ਇੱਕ ਚਿੱਠੀ ਹੈ ਔਰ ਇਸ ਚਿੱਠੀ ਦੇ ਵਿੱਚ ਅਕਾਲੀ ਦਲ ਬਾਦਲ ਦੀ ਸਰਕਾਰ ਹੁੰਦਿਆਂ ਇਹਨਾਂ ਨੇ ਨੋ ਆਬਜੈਕਸ਼ਨ ਜਿਹੜਾ ਸੀਗਾ ਉਹ ਲਿਖ ਕੇ ਦਿੱਤਾ ਔਰ ਇਹ ਗੱਲ ਲਿਖਤੀ ਰੂਪ ਦੇ ਵਿੱਚ ਆਖੀ ਕਿ ਜੇ Punjab University ਨੂੰ ਸੈਂਟਰਲ ਯੂਨੀਵਰਸਿਟੀ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਤੇ ਉਹਨਾਂ ਨੂੰ ਇਹਦੇ ਉੱਤੇ ਕੋਈ ਇਤਰਾਜ਼ ਨਹੀਂ ਹੋਊਗਾ। ਉਹ ਟਾਈਮ ਲੱਦ ਗਏ ਜਦੋਂ ਤੁਸੀਂ ਕਿਸੇ ਜਗ੍ਹਾ ਤੇ ਕੁਝ ਬੋਲ ਦਿੰਦੇ ਸੀ, ਕਿਸੇ ਜਗ੍ਹਾ ਤੇ ਕੁਝ ਬੋਲ ਦਿੰਦੇ ਸੀ। ਇਹ ਇੱਕ ਇਸ ਤਰ੍ਹਾਂ ਦਾ ਸਬੂਤ ਹੈ ਜਿਹੜਾ ਕਿ ਬਿਲਕੁਲ ਕਲੀਅਰ ਜਿਹੜਾ ਉਹ ਸਾਬਤ ਕਰਦਾ ਕਿ ਪੰਜਾਬ ਦੇ ਹਿੱਤ ਜਦੋਂ ਵੇਚੇ ਨੇ ਇਹਨਾਂ ਜਿਹੜੀਆਂ ਸਿਆਸੀ ਪਾਰਟੀਆਂ ਸੀਗੀਆਂ ਰਵਾਇਤੀ, ਉਹਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਅਕਾਲੀ ਦਲ ਬਾਦਲ ਦਾ ਥਾਂ ਥਾਂ ਦੇ ਉੱਤੇ ਰੋਲ ਨਜ਼ਰ ਆਉਂਦਾ। ਅੱਜ ਭੁਗਤਣੀਆਂ ਪੈ ਰਹੀਆਂ ਨੇ ਪੰਜਾਬ ਨੂੰ, ਚਾਹੇ ਉਹ ਪਾਣੀਆਂ ਦਾ ਮਸਲਾ ਹੋਵੇ, SYL ਦਾ ਮਸਲਾ ਹੋਵੇ ਜਾਂ ਫਿਰ Punjab University ਦਾ ਮਸਲਾ ਹੋਵੇ।
Shiromani Akali Dal ਦੇ ਆਗੂ ਵਿੰਨਰਜੀਤ ਗੋਲਡੀ ਨੇ ਮਾਨ ਸਰਕਾਰ ਤੇ ਇਲਜ਼ਾਮ ਲਗਾਇਆ ਕਿ ਸਾਂਝ ਕੇਂਦਰਾਂ ਦੇ ਮੁਲਾਜ਼ਮਾਂ ਨੂੰ ਮੁੱਖ ਮੰਤਰੀ ਦੀ ਸੁਰੱਖਿਆ ਡਿਊਟੀ ਤੇ ਲਗਾਇਆ ਗਿਆ ਹੈ। ਗੋਲਡੀ ਸੁਨਾਮ ਦੇ ਸਾਂਝ ਕੇਂਦਰ ਦਾ ਦੌਰਾ ਕਰਨ ਲਈ ਪਹੁੰਚੇ ਸਨ, ਜਿੱਥੇ ਉਹਨਾਂ ਨੂੰ ਸਾਰੇ ਪਾਸੇ ਖਾਲੀ ਕੁਰਸੀਆਂ ਨਜ਼ਰ ਆਈਆਂ। ਗੋਲਡੀ ਨੇ ਕਿਹਾ ਕਿ ਬਾਦਲ ਸਰਕਾਰ ਵੇਲੇ ਇਹ ਸਾਂਝ ਕੇਂਦਰ ਲੋਕਾਂ ਦੀ ਸਹੂਲਤ ਲਈ ਬਣਾਏ ਗਏ ਸਨ। ਲੋਕ ਇੱਥੋਂ FIR ਦੀ ਕਾਪੀ ਸਮੇਤ ਥਾਣਿਆਂ ਨਾਲ ਜੁੜੇ ਕਈ ਕੰਮ ਕਰਵਾ ਸਕਦੇ ਸਨ, ਪਰ ਅੱਜ ਲੋਕ ਸਾਂਝ ਕੇਂਦਰਾਂ ਦੇ ਬਾਹਰ ਖੱਜਲ ਖੁਆਰ ਹੋ ਰਹੇ ਨੇ। ਸਿਰਫ ਸੁਨਾਮ ਹੀ ਨਹੀਂ, ਸਗੋਂ ਸੰਗਰੂਰ, ਲਹਿਰਾਗਾਗਾ ਤੇ ਧੂਰੀ ਦੇ ਸਾਂਝ ਕੇਂਦਰਾਂ ਦੇ ਮੁਲਾਜ਼ਮ ਦੀ ਵੀ ਮੁੱਖ ਮੰਤਰੀ ਦੇ ਦੌਰੇ ਤਹਿਤ ਸਪੈਸ਼ਲ ਡਿਊਟੀ ਲਗਾਈ ਗਈ ਹੈ।
ਮੈਂ ਮੈਨੂੰ ਪਤਾ ਲੱਗਿਆ ਕਿ ਇਹ ਜਿਹੜਾ ਸਾਂਝ ਕੇਂਦਰ ਹੈ, ਇਹਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਡਿਊਟੀ ਤੇ ਭੇਜਿਆ ਜਾ ਰਿਹਾ ਤੇ ਡਿਊਟੀ ਵੀ ਉੱਥੇ ਭੇਜੀ ਹੈ, ਕਿਸੇ ਨੂੰ ਕਿਸੇ ਜਗ੍ਹਾ, ਕਿਸੇ ਨੂੰ ਕਿਸੇ ਜਗ੍ਹਾ। ਤੇ ਭਰਾਵੋ, ਅੱਜ ਇਹ ਸਾਂਝ ਕੇਂਦਰਾਂ ਦੇ ਵਿੱਚ ਬਾਹਰ ਬੱਚੇ ਖੜੇ ਨੇ ਜਿਨ੍ਹਾਂ ਨੇ ਪੁਲਿਸ ਵੈਰੀਫਿਕੇਸ਼ਨ ਲੈਣੀ ਹੈ। ਮੈਂ ਇੱਥੇ ਦੇ ਮੁਲਾਜ਼ਮਾਂ ਦਾ ਕਿਸੇ ਦਾ ਕਸੂਰ ਕੱਢਣ ਵਾਸਤੇ ਨਹੀਂ ਆਇਆ, ਨਾ ਹੀ ਇੱਥੇ ਦੇ ਮੁਲਾਜ਼ਮਾਂ ਨੂੰ ਮੈਂ ਕਹਿਣਾ ਕਿ ਉਹਨਾਂ ਦੀ ਕੋਈ ਕਸੂਰ ਹੈ। ਕਸੂਰ ਉਹਨਾਂ ਦਾ ਹੈ ਜਿਹੜੇ ਸਰਕਾਰਾਂ ਚਲਾਉਂਦੇ ਨੇ, ਕਸੂਰ ਉਹਨਾਂ ਦਾ ਹੈ ਜਿਹੜੇ ਅਫਸਰ ਇੱਥੇ ਡਿਊਟੀ ਤੇ, ਜਿਹੜੇ ਉੱਪਰ ਡੀਜੀਪੀ, ਏਡੀਜੀਪੀ ਜਾਂ ਜਿਹੜੇ ਇੱਥੇ ਦੇ ਮੁਲਾਜ਼ਮਾਂ ਨੂੰ ਹੋਰ ਡਿਊਟੀ ਤੇ ਤੈਨਾਤ ਕਰਾਉਂਦੇ ਨੇ। ਇੱਥੇ ਕਸੂਰ ਜਿਹੜੇ ਆ ਸੰਗਤ ਦਾ ਨਹੀਂ ਹੈ, ਜਿਹੜੇ ਮੁੰਡੇ ਨੌਜਵਾਨ ਸਾਥੀ ਜਿਹੜੇ ਇੱਥੇ ਐਨਐਸਯੂ ਲੈਣ ਵਾਸਤੇ, ਮੈਨੂੰ ਪਤਾ ਲੱਗਿਆ ਕਿ ਅਗਲੇ 4-5 ਦਿਨ ਦੀ ਡਿਊਟੀ ਜਿਹੜੀ ਹੈ ਲਾਅ ਐਂਡ ਆਰਡਰ ਦੇ ਵਿੱਚ ਲਾਤੀ। ਭਰਾਵੋ, ਤੁਸੀਂ ਆਪਣੀਆਂ ਸਿਕਿਉਰਟੀਆਂ ਛੱਡ ਦਿਓ, ਜਿਹੜੀਆਂ ਸਿਕਿਉਰਟੀਆਂ ਦੇ 8-800, 2-200 ਗਨਮੈਨ ਲਈ ਫਿਰਦੇ, ਉਹਨਾਂ ਨੂੰ ਛੱਡ ਕੇ ਉਹਨਾਂ ਨੂੰ ਇੱਥੇ ਡਿਊਟੀ ਦੇ ਦਿਓ। ਇਹ ਇੱਕ ਬਹੁਤ ਜ਼ਿੰਮੇਵਾਰੀ ਵਾਲਾ ਕੰਮ ਹੈ। ਇੱਥੇ ਇੱਕ ਮੁਲਾਜ਼ਮ ਹੋਊਗਾ, ਵਿਚਾਰਾ ਪੀਅਨ ਖੜਾ ਹੈ ਜਾਂ ਕੋਈ ਹੋਰ ਮੁਲਾਜ਼ਮ ਹੈ, ਇਕੱਲਾ ਬੰਦਾ ਇੱਥੇ ਕੰਮ ਨਹੀਂ ਕਰ ਸਕਦਾ। ਜਿਹੜਾ ਇਹ ਕੰਪਿਊਟਰ ਤੇ ਆਪਰੇਟਰ ਬੈਠੂਗਾ, ਆਹ ਕੰਪਿਊਟਰ ਤੇ ਕੰਮ ਕਰਨ ਵਾਲਾ ਕੰਪਿਊਟਰ ਆਪਰੇਟਰ ਹੀ ਕੰਮ ਕਰ ਸਕਦਾ ਤੇ ਕੋਈ ਹੋਰ ਬੰਦਾ ਨਹੀਂ ਕਰ ਸਕਦਾ। ਪਰ ਉਹਨਾਂ ਮੁਲਾਜ਼ਮਾਂ ਨੂੰ, ਕਿਉਂਕਿ ਪੁਲਿਸ ਦੇ ਥਰੂ ਚੱਲਦਾ ਹੈ, ਜਿਹਨੇ ਪਾਸਪੋਰਟ ਦੀ ਹੈ, ਜਿਹਨੇ ਕੋਈ ਆਰਮੀ ਦੇ ਵਿੱਚ ਭਰਤੀ ਹੋਣਾ ਹੈ, ਜਿਹਨੇ ਕੋਈ ਕੰਪਲੇਂਟ ਦੀ ਗੱਲ ਹੈ, ਜਿਹਨੇ ਐਫਆਈਆਰ ਦੀ ਕਾਪੀ ਲਾਉਣੀ ਹੈ, ਇਹ ਬਹੁਤ ਸੋਹਣਾ ਇੱਕ ਸਿਸਟਮ ਖੜਾ ਕੀਤਾ ਸੀ ਜਿਹਦੇ ਨਾਲ ਲੋਕਾਂ ਨੂੰ ਫੈਸਿਲਿਟੇਟ ਹੋਣਾ ਸੀ, ਲੋਕਾਂ ਦੇ ਲਈ ਇਹ ਜਿਹੜਾ ਕਹਿ ਸਕਦਾ ਕਿ ਲੋਕਾਂ ਨੂੰ ਸੁਵਿਧਾ ਮਿਲਣੀ ਸੀ। ਪਰ ਅੱਜ ਇਹ ਹਾਲਾਤ ਨੇ ਪੰਜਾਬ ਦੀ ਮੌਜੂਦਾ ਸਰਕਾਰ ਦੇ ਕਿ ਇਹਨਾਂ ਲੋਕਾਂ ਨੇ ਇਹ ਹਾਲਾਤ ਬਣਾਤੇ ਕਿ ਇਹਨੂੰ ਖਾਲੀ ਕੁਰਸੀਆਂ, ਖਾਲੀ ਇਹਨਾਂ ਦੇ ਮੁਲਾਜ਼ਮਾਂ ਦੀਆਂ ਡਿਊਟੀਆਂ ਕਿਤੇ ਹੋਰ ਲਾ ਕੇ ਤੇ ਉਹਨਾਂ ਤੋਂ ਕੰਮ ਲਿਆ ਜਾ ਰਿਹਾ। ਮੈਂ ਇੱਥੇ ਮਾਣਯੋਗ ਜਿਹੜੇ ਮੁੱਖ ਮੰਤਰੀ ਪੰਜਾਬ ਤੇ ਸਾਡੇ ਮਾਣਯੋਗ ਜਿਹੜੇ ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਇੱਥੇ ਦੇ ਮੰਤਰੀ ਜਿਹੜੇ ਨੇ, ਉਹਨਾਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹਨਾਂ ਨੂੰ ਤਾਂ ਛੱਡ ਦਿਓ, ਇਹ ਤਾਂ ਬਖਸ਼ ਦਿਓ ਘੱਟੋ ਘੱਟ। ਇਹ ਲੋਕਾਂ ਦੀ ਸਹੂਲਤ ਵਾਸਤੇ ਖੋਲ੍ਹੇ ਗਏ, ਇਹਨਾਂ ਲੋਕਾਂ ਦੀਆਂ ਸਹੂਲਤਾਂ ਦੇ ਵਾਸਤੇ ਜਿਹੜੇ ਇਹ ਸੈਂਟਰ ਖੋਲ੍ਹੇ ਗਏ ਨੇ, ਇਹਨਾਂ ਦੇ ਮੁਲਾਜ਼ਮਾਂ ਨੂੰ ਵੀ ਮੈਨੂੰ ਲੱਗਦਾ ਤੁਸੀਂ ਆਪਣੀਆਂ ਡਿਊਟੀਆਂ ਤੇ, ਆਪਣੀਆਂ ਜਿਹੜੀਆਂ ਚਾਕਰੀਆਂ ਨੌਕਰੀਆਂ ਤੇ ਤੁਸੀਂ ਰੱਖੀ ਬੈਠੇ ਹੋ। ਤੇ ਇਹ ਹੱਦ ਇਸ ਤੱਕ ਹੋਈ ਹੈ ਕਿ ਇਕੱਲੇ ਸੁਨਾਮ ਦਾ ਨਹੀਂ, ਮੈਨੂੰ ਪਤਾ ਲੱਗਿਆ ਮੁੱਖ ਮੰਤਰੀ ਦੇ ਆਪਣੇ ਸ਼ਹਿਰ ਧੂਰੀ 'ਚ, ਸੰਗਰੂਰ 'ਚ, ਹਰ ਜਗ੍ਹਾ ਜਿਹੜੇ ਸਾਂਝ ਕੇਂਦਰ ਨੇ ਉਹਨਾਂ ਦੇ ਮੁਲਾਜ਼ਮਾਂ ਨੂੰ ਵਰਦੀਆਂ ਪਵਾ ਕੇ ਤੇ ਡਿਊਟੀਆਂ ਦੇ ਵਿੱਚ ਭੇਜਿਆ ਜਾ ਰਿਹਾ ਹੈ।
ਪੰਜਾਬ ਨੂੰ ਉਦਯੋਗਿਕ ਹੱਬ ਬਣਾਉਣ ਦੇ ਯਤਨਾਂ ਦਰਮਿਆਨ ਟਰਾਈਡੈਂਟ ਗਰੁੱਪ, ਜਿਸ ਦਾ ਮਾਰਕੀਟ ਕੈਪ 18,000 ਕਰੋੜ ਰੁਪਏ ਅਤੇ ਟਰਨਓਵਰ 10,000 ਕਰੋੜ ਰੁਪਏ ਹੈ, ਪੰਜਾਬ 'ਚ 2000 ਕਰੋੜ ਰੁਪਏ ਦਾ ਨਿਵੇਸ਼ ਕਰਨ ਜਾ ਰਿਹਾ ਹੈ। ਟਰਾਈਡੈਂਟ ਗਰੁੱਪ ਦੇ ਚੇਅਰਮੈਨ ਅਤੇ ਰਾਜ ਸਭਾ ਮੈਂਬਰ ਪਦਮ ਸ਼੍ਰੀ ਰਜਿੰਦਰ ਗੁਪਤਾ ਅਤੇ ਉਦਯੋਗ ਮੰਤਰੀ ਸੰਜੀਵ ਅਰੋੜਾ ਨੇ ਕਿਹਾ ਕਿ ਕੰਪਨੀ ਵੱਧਦੀ ਘਰੇਲੂ ਅਤੇ ਨਿਰਯਾਤ ਦੀ ਮੰਗ ਨੂੰ ਪੂਰਾ ਕਰਨ ਲਈ ਧਾਗੇ ਦੇ ਕਾਰੋਬਾਰ ਦਾ ਵਿਸਥਾਰ ਕਰਨ ਦੇ ਨਾਲ-ਨਾਲ ਆਪਣੀਆਂ ਮੌਜੂਦਾ ਟੈਕਸਟਾਈਲ ਸਮਰੱਥਾਵਾਂ ਨੂੰ ਵਧਾਉਣ ਜਾ ਰਹੀ ਹੈ। ਟਰਾਈਡੈਂਟ ਗਰੁੱਪ ਵੱਲੋਂ ਟੈਰੀ ਟਾਵਲ ਉਤਪਾਦਨ ਦੇ ਵਿਸਥਾਰ ਅਤੇ ਕਾਗਜ਼ ਨਿਰਮਾਣ ਉਦਯੋਗ ਦੇ ਆਧੁਨਿਕੀਕਰਨ ਲਈ ਬਰਨਾਲਾ 'ਚ 1500 ਕਰੋੜ ਰੁਪਏ ਅਤੇ ਮੋਹਾਲੀ 'ਚ ਕਾਰਪੋਰੇਟ ਦਫ਼ਤਰ ਅਤੇ ਸਮਰੱਥਾ ਨਿਰਮਾਣ ਕੇਂਦਰ ਦੀ ਸਥਾਪਨਾ ਲਈ 500 ਕਰੋੜ ਰੁਪਏ ਦਾ ਨਿਵੇਸ਼ ਕੀਤਾ ਜਾਵੇਗਾ। ਦੱਸਣਯੋਗ ਹੈ ਕਿ ਇਸ ਨਿਵੇਸ਼ ਨਾਲ ਮੁੱਖ ਤੌਰ ਤੇ 2000 ਸੈਮੀ ਸਕਿਲਡ ਪੇਂਡੂ ਔਰਤਾਂ ਨੂੰ ਰੁਜ਼ਗਾਰ ਮਿਲੇਗਾ।
ਜਿਹੜੀ ਇਨਵੈਸਟਮੈਂਟ ਕਰਨ ਜਾ ਰਹੇ ਜੀ, 1500 ਕਰੋੜ ਰੁਪਏ ਦੀ ਇਨਵੈਸਟਮੈਂਟ ਬਰਨਾਲਾ ਤੇ 500 ਕਰੋੜ ਦੀ ਮੋਹਾਲੀ ਹੈਗੀ ਆ। ਜਿਹੜੀ ਬਰਨਾਲੇ ਇਨਵੈਸਟਮੈਂਟ ਕਰਨ ਜਾ ਰਹੇ ਆ, ਇਹ ਮੇਨਲੀ ਇੰਪਲੋਇਮੈਂਟ ਓਰੀਐਂਟਡ ਹੈ। ਇਹਦੇ ਵਿੱਚ ਕੁਝ ਇਨਵੈਸਟਮੈਂਟ ਟੈਕਸਟਾਈਲ ਚ ਹੈ, ਜਿਹੜੀ ਕਿ ਇੰਪਲੋਇਮੈਂਟ ਓਰੀਐਂਟਡ ਹੈ, ਪੇਪਰ ਮਿਲ ਚ ਵੀ ਹੈ, ਔਰ ਜਿਹੜਾ ਮੋਹਾਲੀ ਚ ਇਨਵੈਸਟਮੈਂਟ ਕਰ ਰਹੇ ਆ, ਉਹ ਤੁਸੀਂ ਸਮਝ ਲਓ ਵੀ ਇੱਕ ਤਰ੍ਹਾਂ ਦਾ IT centre ਹੈ, ਇਹਨਾਂ ਦਾ ਆਪਣਾ ਆਫਿਸ ਹੈ, ਹਰ ਚੀਜ਼ ਹੈਗੀ ਹੈ। ਇਹ ਟੋਟਲ ਇਨਵੈਸਟਮੈਂਟ ਜਿਹੜੀ ਹੈ 2000 ਕਰੋੜ ਦੀ ਹੈਗੀ ਹੈ। ਜਲਦੀ ਸਾਡੇ ਕੋਲ ਕੈਪ ਫਾਈਲ ਕਰ ਦੇਣਗੇ। ਜ਼ਮੀਨ ਇਹਨਾਂ ਕੋਲ ਹੈ, ਪੂਰੇ ਇਹਨਾਂ ਦੇ ਪਲਾਨ ਰੈਡੀ ਹੈ। ਤੇ ਇਹ ਟਰਾਈਡੈਂਟ ਗਰੁੱਪ ਹੈ, ਤੁਸੀਂ ਬੜਾ ਇਹਨਾਂ ਦਾ ਸੁਣਿਆ ਹੋਣਾ। ਇਹਨਾਂ ਦੀਆਂ ਤਿੰਨ ਫੈਸਿਲਿਟੀਆਂ ਆਲਰੇਡੀ ਹੈ, ਦੋ ਬਰਨਾਲੇ ਹੈਗੀਆਂ, ਇੱਕ ਮੱਧਿਆ ਪ੍ਰਦੇਸ਼ ਹੈ। ਇਹਦੀ ਜਿਹੜੀ ਮਾਰਕੀਟ ਕੈਪ ਹੈ 18,000 ਕਰੋੜ ਹੈ। ਇਹਦਾ ਜਿਹੜਾ ਰੈਵਨਿਊ ਹੈ 10,000 ਕਰੋੜ ਹੈ ਇਸ ਵੇਲੇ। ਇਹ ਇਨਵੈਸਟਮੈਂਟ ਨਾਲ ਹੋਰ ਵਧੇਗਾ। ਦੂਜੀ ਗੱਲ, ਅੱਜ ਦੀ ਡੇਟ ਵਿੱਚ 10,000 EMPLOYEES ਇਹਨਾਂ ਦੇ ਹੈਗੇ ਆ। ਤੁਸੀਂ ਆਪ ਹਿਸਾਬ ਲਗਾ ਲਓ, ਜਿਹੜੀ ਕੰਪਨੀ ਦੇ 10,000 EMPLOYEES ਹੈਗੇ ਆ, ਮਿਨੀਮਮ 30,000 ਬੰਦੇ ਨੂੰ ਤਾਂ ਰੋਟੀ ਰੋਜ਼ੀ ਇੱਥੋਂ ਮਿਲਦੀ ਹੈ। ਔਰ ਜਿਹੜੀ ਇਹ ਹੁਣ ਫਰਦਰ ਇਨਵੈਸਟਮੈਂਟ ਕਰਨ ਜਾ ਰਹੇ ਆ, 2000 ਬੰਦਾ ਹੋਰ EMPLOYEE ਹੋਏਗਾ। ਔਰ ਮੈਨੂੰ ਇਹ ਦੱਸ ਰਹੇ ਸੀਗੇ ਥੋੜੀ ਦੇਰ ਪਹਿਲਾਂ ਕਿ ਉਹਦੇ ਵਿੱਚ ਜ਼ਿਆਦਾ ਵੂਮਨ ਹੋਣਗੇ ਜਿਹੜੇ EMPLOYEES ਹੋਣਗੇ, ਕਿਉਂਕਿ ਟੈਕਸਟਾਈਲ ਵਿੱਚ ਵੂਮਨ ਦਾ ਰੋਲ ਕਾਫੀ ਹੁੰਦਾ ਹੈਗਾ। ਔਰ ਇਹਨਾਂ ਨੇ ਟ੍ਰੇਨਿੰਗ ਵੀ ਉਸ ਹਿਸਾਬ ਨਾਲ ਕਰਦੇ ਆ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੂਮਨ ਨੂੰ ਜੌਬ ਮਿਲਣ। ਔਰ ਮੈਨੂੰ ਇੱਕ ਹੋਰ ਇਹਨਾਂ ਨੇ ਗੱਲ ਦੱਸੀ ਕਿ ਜਿਹੜੇ ਵੂਮਨ EMPLOYEES ਹੈ, ਉਹਨਾਂ ਨੂੰ ਇਨਸੈਂਟਿਵ ਵੀ ਇਹ ਐਕਸਟਰਾ ਦਿੰਦੇ ਆ, ਚਾਹੇ ਉਹ ਲੀਵ ਸ਼ੇਪ 'ਚ ਹੈ, ਚਾਹੇ ਕੁਛ ਹੈ। ਇਹ ਬੜਾ ਮਤਲਬ ਕਿ ਸ਼ਲਾਘਾ ਕੰਮ ਕਰ ਰਹੇ ਹੈਗੇ ਆ।
ਕੁਝ ਵਿਰੋਧੀ ਆਗੂਆਂ ਵੱਲੋਂ ਵਿਧਾਨ ਸਭਾ ਹਲਕਾ ਗੜ੍ਹਸ਼ੰਕਰ ਦੇ ਵਿਧਾਇਕ ਜੈ ਕ੍ਰਿਸ਼ਨ ਸਿੰਘ ਰੋੜੀ ਤੇ ਭ੍ਰਸ਼ਟਾਚਾਰ ਦੇ ਆਰੋਪ ਲਗਾਏ ਜਾ ਰਹੇ ਨੇ। ਵਿਰੋਧੀਆਂ ਦਾ ਕਹਿਣਾ ਹੈ ਕਿ ਗੜ੍ਹਸ਼ੰਕਰ ਹਲਕੇ 'ਚ ਸੜਕਾਂ ਦੇ ਨਿਰਮਾਣ ਲਈ ਸਰਕਾਰ ਨੇ ਕਰੋੜਾਂ ਰੁਪਏ ਜਾਰੀ ਕੀਤੇ। ਇਸ ਰਕਮ ਨਾਲ ਵਿਧਾਇਕ ਰੋੜੀ ਨੇ ਸਿਰਫ ਕਾਗਜ਼ਾਂ 'ਚ ਸੜਕਾਂ ਬਣਾਈਆਂ, ਜ਼ਮੀਨ ਤੇ ਨਵੀਂ ਬਣੀ ਕੋਈ ਸੜਕ ਨਜ਼ਰ ਨਹੀਂ ਆ ਰਹੀ। ਅੱਜ ਵਿਧਾਇਕ ਰੋੜੀ ਨੇ ਆਪਣੇ ਵਿਰੋਧੀਆਂ ਨੂੰ ਜਵਾਬ ਦਿੱਤਾ ਹੈ। ਰੋੜੀ ਨੇ ਅਲੱਗ-ਅਲੱਗ ਪਿੰਡਾਂ ਦੇ ਲੋਕਾਂ ਦੀ ਵੀਡੀਓ ਜਾਰੀ ਕੀਤੀ, ਜੋ ਨਾ ਸਿਰਫ ਨਵੀਆਂ ਬਣੀਆਂ ਸੜਕਾਂ ਦਿਖਾ ਰਹੇ ਨੇ, ਸਗੋਂ ਇਸ ਦੇ ਲਈ ਮਾਨ ਸਰਕਾਰ ਦਾ ਧੰਨਵਾਦ ਵੀ ਕਰ ਰਹੇ ਨੇ। ਰੋੜੀ ਨੇ ਕਿਹਾ ਕਿ ਵਿਰੋਧੀਆਂ ਨੂੰ ਆਪਣੀ ਗੁੰਮਰਾਹਕੁੰਨ ਬਿਆਨਬਾਜ਼ੀ ਤੋਂ ਬਾਜ਼ ਆਉਣਾ ਚਾਹੀਦਾ ਹੈ।
ਪਿਛਲੇ ਦਿਨੀ ਆਰਟੀਆਈ ਦੇ ਤਹਿਤ ਇੱਕ ਜਿਹੜੀ ਹੈ ਉਹ ਟੈਲੀਵਿਜ਼ਨ ਦੇ ਉੱਤੇ, ਚੈਨਲਾਂ ਦੇ ਉੱਤੇ, ਫੇਸਬੁੱਕ ਦੇ ਉੱਤੇ ਕਾਫੀ ਨੇ ਲਾਈਵ ਵੀ ਚੱਲੇ, ਕਾਫੀ ਜਿਹੜੀ ਹੈ ਨਿਊਜ਼ ਦੇ ਉੱਤੇ ਵੀ ਆਇਆ ਕਿ ਗੜ੍ਹਸ਼ੰਕਰ ਹਲਕੇ ਦੇ ਵਿੱਚ ਕਰੋੜਾਂ ਰੁਪਈਆ ਜਿਹੜਾ ਉਹ ਸੜਕਾਂ ਦੀ ਰਿਪੇਅਰ ਦੇ ਲਈ ਆਇਆ ਔਰ ਉਹ ਜਿਹੜਾ ਰਿਪੇਅਰ ਨਹੀਂ ਕੀਤੀ ਗਈ, ਉਹਦੇ ਨਾਲ ਸੜਕਾਂ ਨਹੀਂ ਬਣਾਈਆਂ ਗਈਆਂ, ਉਹ ਸਿਰਫ ਕਾਗਜ਼ਾਂ ਦੇ ਵਿੱਚ ਬਣੀਆਂ। ਔਰ ਇਹ ਵੀ ਕਿਹਾ ਗਿਆ ਕਿ ਤੁਸੀਂ ਉਹਦੇ ਸਰਕਾਰ ਨੇ ਮੋਹਰ ਲਾ ਕੇ ਦਿੱਤੀ ਹੈ, ਮੰਤਰੀ ਦੇ ਸਾਈਨ ਹੈ, ਐਮਐਲਏ ਨੇ ਵਿੱਚੋਂ ਪੈਸੇ ਖਾਦੇ ਹੈ। ਇਹ ਗੱਲ ਮੈਂ ਫਿਰ ਕਲੀਅਰ ਕਰ ਦਿਆਂ, ਉਹਦੇ ਵਿੱਚ ਕਿਹਾ ਗਿਆ ਕਿ ਕਰੋੜਾਂ ਰੁਪਈਆ ਆਇਆ ਤੇ ਸੜਕਾਂ ਨਹੀਂ ਬਣੀਆਂ। ਹੁਣ ਮੈਂ ਇੱਕ ਇੱਕ ਕਰਕੇ ਉਹ ਸਾਰੀਆਂ ਸੜਕਾਂ ਜਿਹੜੀ, ਕਿਉਂਕਿ ਮੈਨੂੰ ਵੱਖ-ਵੱਖ ਪਿੰਡਾਂ ਤੋਂ ਆ ਕੇ ਲੋਕ ਕਹਿੰਦੇ ਜੀ ਸਾਡੇ ਪਿੰਡ ਦਾ ਸੜਕ ਬਣ ਗਈ ਚੁੱਕੀ ਹੈ ਤੇ ਇਹ ਤਾਂ ਝੂਠੇ ਇਲਜ਼ਾਮਬਾਜ਼ੀ ਹੈ। ਸੜਕ ਇੱਥੋਂ ਇੱਥੇ ਤੱਕ ਗੱਲ ਹੋਈ ਸੀ ਤੇ ਇੱਥੇ ਤੱਕ ਸਾਡੀ ਸੜਕ ਉਹ ਵੀ ਉੱਦਾਂ ਦੀ ਬਣੀ ਹੈ ਜਿਹੜੀ ਸਰਕਾਰ ਕਿਸੇ ਤੋਂ ਵੀ ਅੱਜ ਤੱਕ ਬਣੀ ਨਹੀਂ। ਉਹਨਾਂ ਦੇ ਵੇਲੇ 1 ਕਿਲੋ ਬਜਰੀ ਭਾਵੇਂ ਕਿਸੇ ਸੜਕ ਤੋਂ ਉਹਨਾਂ ਤੋਂ ਨਹੀਂ ਪਈ। ਜੇਕਰ ਅੱਜ ਕਰੋੜਾਂ ਰੁਪਈਆ ਲਗਾ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਗੜ੍ਹਸ਼ੰਕਰ ਨੂੰ ਲਿੰਕ ਰੋਡ ਜਿਹੜੇ ਸੀਗੇ ਪਿੰਡਾਂ ਦੇ, ਉਹਨਾਂ ਦੀ ਨਵੀਨੀਕਰਨ ਕੀਤਾ, ਤਾਂ ਇਹਨਾਂ ਲੋਕਾਂ ਤੋਂ ਹਜ਼ਮ ਨਹੀਂ ਹੁੰਦਾ। ਉਹ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਅਸੀਂ ਇੱਕ ਇੱਕ ਕਰਕੇ ਉਹ ਸਾਰੀਆਂ ਸੜਕਾਂ ਦਿਖਾਵਾਂਗੇ ਜਿਹੜੀਆਂ ਆਰਟੀਆਈ ਦੇ ਵਿੱਚ ਉਹਨਾਂ ਸਾਥੀਆਂ ਨੇ ਲਈਆਂ ਔਰ ਲੋਕਾਂ ਨੂੰ ਪੁੱਛਿਆ ਇਹ ਕੀ ਬਣੀਆਂ ਜਾਂ ਨਹੀਂ ਬਣੀਆਂ। ਉਹਨਾਂ ਨੂੰ ਦੱਸਣਾ ਚਾਹ ਰਹੇ ਕਿ ਲੋਕ ਦੱਸ ਰਹੇ ਆ ਇਹ ਬਣੀਆਂ ਕਿ ਨਹੀਂ ਬਣੀਆਂ।
ਅੱਜ ਸਾਡੇ ਪਿੰਡ ਸਾਰਾ, ਸਾਡਾ ਪਿੰਡ ਸਾਰਾ ਇਕੱਠਾ ਹੋਇਆ। ਅੱਜ ਇਕੱਠਾ ਇਸ ਕਰਕੇ ਹੋਇਆ ਕਿ ਆਲੇ ਦੁਆਲੇ ਹੋਰ ਪਾਰਟੀਆਂ ਵਾਲੇ ਕਹਿੰਦੇ ਵੀ ਸਾਡੇ ਪਿੰਡ ਦੀ ਸੜਕ ਨਹੀਂ ਬਣੀ ਆ, ਜਦ ਕਿ ਸਾਡੇ ਪਿੰਡ ਦੀ 3, 3.25 ਕਿਲੋਮੀਟਰ ਸੜਕ ਹੋਣੀ ਖੁਸ਼ੀਪਤੀ ਤੋਂ ਲੈ ਕੇ ਸੈਲੇ ਤੱਕ। ਵਧੀਆ ਸੜਕ ਬਣੀ ਆ, 3 ਸਾਲ ਹੋ ਗਏ ਬਣੀ ਨੂੰ ਇਹਨੂੰ, ਤੇ ਲੁੱਕ ਵੀ ਵਧੀਆ ਪਈ ਆ। ਸਭ ਤੋਂ ਪਹਿਲਾਂ ਸਾਡਾ ਸੜਕ ਦਾ ਕੰਮ ਹੋਇਆ ਸੀਗਾ ਜੀ। ਬਾਕੀ ਸਾਡੇ ਪਿੰਡ ਦਾ ਵਿਕਾਸ ਹੋਰ ਵੀ ਬਹੁਤ ਹੋਇਆ। ਇਹ ਮੇਰੇ ਸਾਰੇ ਪਿੰਡ ਦੇ ਵਾਸੀ ਖੜ੍ਹੇ ਆ ਤੇ ਸਾਰੇ, ਹਾਂਜੀ, ਬਣੀ ਕਿ ਨਹੀਂ ਸੜਕ? ਸਾਰੇ। ਔਰ ਪਿੰਡ ਦੇ ਹੋਰ ਜਿਹੜੇ ਵਧੀਆ ਤੋਂ ਵਧੀਆ ਕੰਮ ਹੋਏ ਆ ਜੀ ਸਾਰੇ ਹੀ। ਸ਼ਮਸ਼ਾਨ ਘਾਟ ਦਾ ਹੋਇਆ ਆ, ਬਾਹਰ ਦੀ ਫਿਰਨੀ ਦਾ ਹੋਇਆ, ਲਗਾਤਾਰ ਦਾੜ ਦਾੜ ਕੰਮ ਹੁੰਦੇ ਪਏ ਆ।
ਇਹ ਪਾਸੇ ਸੜਕ ਹੈ ਜੀ, ਇਹਦੀ ਬਹੁਤ ਖਸਤਾ ਹਾਲਤ ਸੀਗੀ। ਇਸ ਬਾਰੇ ਅਸੀਂ ਆਪਣੇ ਐਮਐਲਏ ਸਾਹਿਬ ਜੈ ਕ੍ਰਿਸ਼ਨ ਰੋੜੀ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਇਹਦਾ ਕਿ ਕਿਸੇ ਤਰੀਕੇ ਨਾਲ ਹੱਲ ਕੀਤਾ ਜਾਵੇ। ਬਹੁਤ ਇਹਦੀ ਹਾਲਤ ਜਿਹੜੀ ਸੀਗੀ ਖਸਤਾ ਸੀਗੀ, ਖਰਾਬ ਸੀਗੀ, ਤੇ ਉਹਨੇ ਬਹੁਤ ਸਾਡੀ ਡੀਪਲੀ ਗੱਲ ਧਿਆਨ ਦੇ ਨਾਲ ਸੁਣੀ ਤੇ ਇਹਨੂੰ ਕੰਕਰੀਟ ਦੇ ਨਾਲ ਤਿਆਰ ਕਰਵਾਇਆ, ਜਿਹੜੀ ਕਿ ਇਹ 400 ਮੀਟਰ ਬਣੀ ਆ ਤੇ 40 ਲੱਖ ਦੇ ਲਾਗਤ ਨਾਲ ਬਣੀ ਆ। ਉਹਨੇ ਕੀ ਸੜਕ ਤਾਂ ਇੱਕ ਪਾਸੇ ਬਣਾਈ ਤੇ ਇਹਦੇ ਵਿੱਚ ਪਾਈਪਲਾਈਨ ਵੀ ਪਵਾ ਕੇ ਦਿੱਤੀ ਸਾਨੂੰ, ਠੀਕ ਹੈ ਜੀ, ਤੇ ਜਿਹਦੇ ਕਰਕੇ ਲੰਘਣ ਯੋਗ ਹੋ ਗਈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you.
Pakistan ਜਾ ਕੇ ਨਿਕਾਹ ਕਰਵਾਉਣ ਵਾਲੀ ਸਰਬਜੀਤ ਕੌਰ ਦੇ ਮਾਮਲੇ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਬਿਆਨ ਦਿੱਤਾ ਹੈ। ਜਥੇਦਾਰ ਗੜਗੱਜ ਨੇ ਕਿਹਾ ਕਿ ਇਹ ਇੱਕ ਮੰਦਭਾਗੀ ਘਟਨਾ ਹੈ। ਉਸ ਬੀਬੀ ਤੇ ਕਈ ਪਰਚੇ ਦਰਜ ਨੇ ਅਤੇ ਉਸ ਨੂੰ ਸਜ਼ਾ ਹੋਣ ਵਾਲੀ ਸੀ। ਉਸ ਨੇ ਸਜ਼ਾ ਤੋਂ ਬਚਣ ਲਈ ਇਹ ਕਦਮ ਚੁੱਕਿਆ ਹੈ। ਗੜਗੱਜ ਨੇ ਕਿਹਾ ਕਿ ਇਸ ਮਾਮਲੇ ਲਈ ਏਜੰਸੀਆਂ ਜ਼ਿੰਮੇਵਾਰ ਨੇ। ਇਹ ਪਤਾ ਲਗਾਇਆ ਜਾਣਾ ਚਾਹੀਦਾ ਹੈ ਕਿ ਸਰਬਜੀਤ ਕੌਰ ਦਾ ਪਾਸਪੋਰਟ ਕਿਵੇਂ ਬਣਿਆ ਤੇ ਉਹ ਪਾਕਿਸਤਾਨ ਜਾਣ 'ਚ ਕਿਵੇਂ ਸਫਲ ਹੋ ਗਈ। ਗੜਗੱਜ ਨੇ ਦੱਸਿਆ ਕਿ ਇਸ ਮਾਮਲੇ 'ਚ ਉਹਨਾਂ ਦੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਾਲ ਗੱਲ ਹੋਈ ਹੈ। ਉਹਨਾਂ ਕਿਹਾ ਕਿ ਉਸ ਬੀਬੀ ਨੂੰ ਛੇਤੀ ਹੀ ਭਾਰਤ ਵਾਪਸ ਭੇਜਣਾ ਚਾਹੀਦਾ ਹੈ।
ਆਪਾਂ ਜਿਹੜੀ ਭਾਵਨਾ ਦੇ ਨਾਲ ਜਦੋਂ ਸੱਚੇ ਪਾਤਸ਼ਾਹ ਦੇ ਘਰੇ ਜਾਂਦੇ ਆ ਤੇ ਅੰਦਰ ਬਾਹਰ ਸਾਡਾ ਗੁਰੂ ਜਾਣਦਾ।
ਜਿਸ ਵੀ ਬੀਬੀ ਨੇ ਇਦਾਂ ਕੀਤਾ, ਪਹਿਲਾਂ ਤੇ ਮੰਦਭਾਗਾ। ਮੈਨੂੰ ਇਹ ਪਤਾ ਲੱਗਾ ਵੀ ਉਹਦੇ ਤੇ ਕਾਫੀ ਪਰਚੇ ਦਰਜ ਆ ਔਰ ਕਈ ਮਾਮਲਿਆਂ ਦੇ ਵਿੱਚ ਉਹਨੂੰ ਸਜ਼ਾ ਹੋਣ ਵਾਲੀ। ਤਾਂ ਫੇਰ ਤਾਂ ਜਿਹੜੀਆਂ ਸਾਡੀਆਂ ਏਜੰਸੀਆਂ ਵਾ, ਜਿਹੜੀ ਸਰਕਾਰ ਨੇ ਕਲੀਅਰੈਂਸ ਉਹਨੂੰ ਦਿੱਤੀ ਆ, ਉਹ ਕਲੀਅਰੈਂਸ ਕਿਵੇਂ ਦਿੱਤੀ ਗਈ? ਤੁਹਾਨੂੰ ਵੀ ਪਤਾ 50 ਦੇ ਕਰੀਬ ਉੱਥੋਂ ਉਦਣ ਬਾਰਡਰ ਤੋਂ ਮੋੜ ਦਿੱਤੇ ਗਏ। ਉਹ ਬੀਬੀ ਘਰ ਚਲ ਗਈ। ਹੁਣ ਪਾਸਪੋਰਟ ਕਿਹਨੇ ਬਣਾਇਆ ਪਹਿਲਾਂ ਉਹਦਾ, ਫੇਰ ਉਹਨੂੰ ਕਲੀਅਰੈਂਸ ਕਿਹਨੇ ਦਿੱਤੀ ਉੱਥੇ ਜਾਣ ਦੀ? ਤਾਂ ਇਹ ਸੰਬੰਧਿਤ ਸਰਕਾਰ ਦਾ ਮਸਲਾ ਵਾ, ਇਹਦੇ ਵਿੱਚ ਦੂਜਾ ਤੇ ਕਿਸੇ ਦਾ ਦੋਸ਼ ਹੀ ਨਹੀਂ ਆ। ਬਾਕੀ ਉਹ ਬੀਬੀ ਨੇ ਇੱਥੇ ਸਜ਼ਾ ਤੋਂ ਬਚਣ ਦੇ ਲਈ ਮੈਨੂੰ ਲੱਗਦਾ ਵੀ ਉੱਥੇ ਇਦਾਂ ਦਾ ਕਾਰਜ ਜਿਹੜਾ ਉਹ ਕੀਤਾ ਵਾ, ਨਹੀਂ ਕਰਨਾ ਚਾਹੀਦਾ, ਮੰਦਭਾਗਾ ਵਾ। ਬਾਕੀ ਮੇਰੀ ਉੱਥੋਂ ਦੇ ਜਿਹੜੇ ਪ੍ਰਧਾਨ ਆ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਮੇਰ ਸਿੰਘ ਅਰੋੜਾ, ਮੇਰੀ ਉਹਨਾਂ ਨਾਲ ਗੱਲ ਹੋਈ। ਉਹ ਕਹਿੰਦੇ ਜਿਵੇਂ ਬੀਬੀ ਮਿਲੂਗੀ ਤੇ ਅਸੀਂ ਸਰਕਾਰ ਨਾਲ ਗੱਲ ਕੀਤੀ, ਉਹਨੂੰ ਭਾਰਤ ਵਾਪਸ ਭੇਜਿਆ ਜਾਊਗਾ ਔਰ ਪਾਕਿਸਤਾਨ ਸਰਕਾਰ ਨੂੰ ਵਾਪਸ ਭੇਜਣਾ ਚਾਹੀਦਾ ਤਾਂ ਕਿ ਆਉਣ ਵਾਲੇ ਜੱਥਿਆਂ ਤੇ ਕੋਈ ਪ੍ਰਭਾਵ ਨਾ ਪਵੇ। ਬਾਕੀ ਇਹ ਜੱਥੇ ਦਾ ਮਾਮਲਾ ਨਹੀਂ ਆ ਜਿੱਦਾਂ ਇਹਨੂੰ ਤੂਲ ਦਿੱਤੀ ਜਾ ਰਹੀ ਆ। ਪਿੱਛੇ ਜੇ ਤੁਹਾਨੂੰ ਪਤਾ ਹੋਣਾ, ਇੱਕ ਫਿਲਮ ਵੀ ਬਣੀ ਇਸ ਮਸਲੇ ਤੇ। ਇੱਕ ਮੁਸਲਮਾਨਾਂ ਦੀ ਇੱਥੋਂ ਬੀਬੀ ਚਲ ਗਈ ਸੀ ਉੱਥੇ, ਤੇ ਉੱਥੇ ਉਹਨੇ ਪਠਾਨ ਮੁਸਲਮਾਨ ਨਾਲ ਨਿਕਾਹ ਕਰ ਲਿਆ। ਬਾਅਦ ਵਿੱਚ ਉਦੋਂ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ, ਉੱਥੇ ਜਦੋਂ ਉਹਦੀ ਨਹੀਂ ਮਤਲਬ ਸੋਚ ਵਿਚਾਰ ਮਿਲੇ, ਉਹਨੂੰ ਬੜੇ ਧੱਕੇ ਨਾਲ ਫਿਰ ਇੱਥੇ ਲਿਆਂਦਾ ਗਿਆ ਤੇ ਉਹ ਤਾਂ ਹੈ ਹੀ ਮੁਸਲਮਾਨ ਹੀ। ਤੋ ਇਦਾਂ ਦੇ ਮਾਮਲੇ ਪਹਿਲਾਂ ਵੀ ਆ ਜਾਂਦੇ, ਇਹਨੂੰ ਜਥੇ ਦੇ ਨਾਲ ਜੋੜਨਾ ਮੰਦਭਾਗਾ। ਨਨਕਾਣਾ ਸਾਹਿਬ ਨਾਲ ਸਾਨੂੰ ਇਸ਼ਕ ਵਾ, ਮੁਹੱਬਤ ਆ, ਰਹੂਗੀ, ਜਾਵਾਂਗੇ, ਪਰ ਇਹਨਾਂ ਚੀਜ਼ਾਂ ਨੂੰ ਆਧਾਰ ਬਣਾ ਕੇ ਜਥਿਆਂ ਨੂੰ ਟਾਰਗੇਟ ਕਰਨਾ ਇਹ ਬਹੁਤ ਗਲਤ ਆ। ਇਹਨੇ ਸਿੱਖ ਭਾਵਨਾਵਾਂ ਨੂੰ ਬੜੀ ਡੂੰਘੀ ਸੱਟ ਮਾਰੀ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ ਮਾਨ ਨੇ ਨੌਵੀਂ ਪਾਤਸ਼ਾਹੀ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਸਥਾਨਾਂ ਤੇ ਵਿਕਾਸ ਕਾਰਜਾਂ ਲਈ ਭੇਂਟ ਕੀਤੇ ਚੈੱਕ। ਇਸ ਦੇ ਨਾਲ ਹੀ ਉਹਨਾਂ ਨੇ Shiromani Akali Dal ਤੇ ਸ਼੍ਰੋਮਣੀ ਕਮੇਟੀ ਤੇ ਕੱਸੇ ਤਿੱਖੇ ਨਿਸ਼ਾਨੇ। ਮਾਨ ਨੇ ਕਿਹਾ ਕਿ ਇਹਨਾਂ ਨੇ ਗੁਰਬਾਣੀ ਨੂੰ ਵੀ ਨਿੱਜੀ ਬਣਾਇਆ। ਨੌਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਗੁਰਦਾਸਪੁਰ, ਫਰੀਦਕੋਟ ਤੇ ਸ੍ਰੀ ਦਮਦਮਾ ਸਾਹਿਬ ਤੋਂ ਹੋਏ ਰਵਾਨਾ। ਰਾਜਪਾਲ ਨੇ ਖਾਲਸੇ ਦੀ ਜਨਮ ਭੂਮੀ ਤੇ ਵਿਧਾਨ ਸਭਾ ਦੇ ਇਜਲਾਸ ਨੂੰ ਦਿੱਤੀ ਮਨਜ਼ੂਰੀ। ਬੈਂਸ ਨੇ ਕਿਹਾ, ਗੁਰੂ ਨਗਰੀ ਸੰਗਤਾਂ ਦੇ ਸਵਾਗਤ ਲਈ ਤਿਆਰ। Tarn taran ਜ਼ਿਮਨੀ ਚੋਣ 'ਚ ਜਿੱਤ ਹਾਸਲ ਕਰਨ ਵਾਲੇ Harmeet Singh Sandhu ਨੇ ਵਿਧਾਇਕ ਅਹੁਦੇ ਦੀ ਚੁੱਕੀ ਸਹੁੰ। ਹਰਮੀਤ ਸੰਧੂ ਨੇ ਕਿਹਾ ਕਿ ਹੁਣ Tarn taran ਦੇ ਲੰਬੇ ਸਮੇਂ ਤੋਂ ਲਟਕੇ ਮਸਲੇ ਹੋਣਗੇ ਹੱਲ। ਇੱਕ ਹਫ਼ਤੇ ਦੇ ਅੰਦਰ ਸ਼ੁਰੂ ਹੋ ਜਾਣਗੇ Tarn taran 'ਚ ਵਿਕਾਸ ਕਾਰਜ। ਆਮ ਆਦਮੀ ਪਾਰਟੀ ਨੇ Punjab University ਦੇ ਮੁੱਦੇ ਤੇ Shiromani Akali Dal ਤੇ ਦੋਹਰਾ ਮਾਪਦੰਡ ਅਪਣਾਉਣ ਦਾ ਲਾਇਆ ਦੋਸ਼। Baltej Pannu ਨੇ ਕਿਹਾ ਕਿ ਬਾਦਲ ਸਰਕਾਰ ਨੇ ਦਿੱਤੀ ਸੀ Punjab University ਨੂੰ ਕੇਂਦਰੀ ਯੂਨੀਵਰਸਿਟੀ 'ਚ ਤਬਦੀਲ ਕਰਨ ਦੀ ਮਨਜ਼ੂਰੀ। ਅਕਾਲੀ ਦਲ ਦੇ ਆਗੂ ਵਿਨਰਜੀਤ ਸਿੰਘ ਗੋਲਡੀ ਨੇ ਮਾਨ ਸਰਕਾਰ ਤੇ ਸਾਂਝ ਕੇਂਦਰਾਂ ਦੇ ਮੁਲਾਜ਼ਮਾਂ ਨੂੰ ਮੁੱਖ ਮੰਤਰੀ ਦੀ ਸੁਰੱਖਿਆ 'ਚ ਲਗਾਉਣ ਦਾ ਲਾਇਆ ਇਲਜ਼ਾਮ। ਗੋਲਡੀ ਸੁਨਾਮ ਦੇ ਸਾਂਝ ਕੇਂਦਰ ਦਾ ਦੌਰਾ ਕਰਨ ਪਹੁੰਚੇ ਸਨ, ਜਿੱਥੇ ਉਹਨਾਂ ਨੂੰ ਖਾਲੀ ਕੁਰਸੀਆਂ ਆਈਆਂ ਨਜ਼ਰ। ਇਸ ਦੇ ਨਾਲ ਹੀ ਦਿਓ ਇਜਾਜ਼ਤ, ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.